ਇੱਕ ਓੰਕਾਰ ਸਤਿਗੁਰ ਪ੍ਰਸਾਦ ਪਾਤਸ਼ਾਹ ਦੀ ਸੁਣੀ ਕਬੀਰ ਬਾਜ ਮੈਂ ਤੀ ਜੋ ਪਈ ਅਮਰੀ ਕਰੋ ਹਾ ਦੇ ਰਛਾ ਪੂਰਨ ਹੋਇ ਚਿਤ ਕੀ ਇਛਾ ਤਵ ਜਨਮ ਲੈ ਹਮਾਰਾ ਆਪਣਾ ਜਾਣ ਪ੍ਰਭ ਪ੍ਰਤੀ ਪਾਰਾ ਹਮਰੇ ਦੁਸ ਬੈਤ ਮਕਾਵੋ ਆਪ ਹਾ ਦਮਹਿ ਬਚਾਓ ਸੁਖੀ ਵਸੈ ਮੋਰੋ ਪਰਿਵਾਰਾ ਸੇਵਕ ਸਿਖ ਸਵੈ ਕਰਤਾਰਾ ਮੋਰ ਚਾਣ ਜਿ ਕਰਦਾ ਕਰੀਆ ਸਭ ਬੈਣ ਕੋ ਹਾਲ ਸੁਨਰੀਆ ਪੂਰਨ ਹੋਇ ਹਮਾਰੀ ਆਸਾ ਤੋਰ ਪਜਣ ਕੀ ਰਹੇ ਪਿਆਸਾ

ਜਮਨ ਕਾ ਸੁ ਲੋਕ ਸੁਭਾਰ ਨਮਸਕਾਰ ਹੈ ਤਾਏ ਹਮਾਰਾ ਜਮਨ ਕਾ ਸੁ ਦਕਤ ਬਨਾਇਓ ਦੇਵ ਦਾ ਜਸ ਨੇ ਬਜਾਇਓ ਆਦਨ ਤੇ ਕੇ ਅਵਤਾਰਾ ਸੋਈ ਗੁਰੂ ਸੰਭਿਓ ਹਮਾਰਾ ਨਮਸਕਾਰ ਤੇ ਸੇ ਕੋ ਹਮਾਰੀ ਸਕਲ ਪ੍ਰਜਾ ਜਨ ਆਪ ਸਵਾਰੀ ਸਿਵ ਕਣ ਕੋ ਸਿਵ ਗੋ ਸੁਭ ਦੀਓ ਸਤਰੰਗ ਕੋ ਪਰਮੋ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਬਲੇ ਬਰੇ ਕੀ ਪੀਰ ਪਛਾਨ ਇੰਦੀ ਦੇ ਕੋ ਚਰੇ ਸੋਲਾ ਸਾਪਰ ਕਿਰਪਾ ਦੇਸ ਕਰ ਫੂਲਾ ਸੰਤ ਨੂੰ ਪਾਇ ਤੇ ਦੁਖੀ ਸੁਖ ਪਾਇ ਸਾਧਨ ਕੈ ਸੋ ਕੇ ਕੇ ਕੀ ਪੀਰ ਪਛਾਨੈ ਘਟ ਘਟ ਕੇ ਬਟ ਬਟ ਕੀ ਜਾਣੈ ਜਬੂਦੁਰ ਅਖਿ ਕਰਾ ਕਰਤਾਰਾ ਪਰਜਾ ਧਰਤ ਤਦਬ ਦੇਹ ਅਪਾਰਾ ਜਬਾ ਕਰਤ ਕਰਤੋ ਕਬ ਹੋ ਤਬ ਮੈ ਮਿਲਦ ਦੇ ਤਰ ਸਭ ਹੋ ਯਤੇ ਬਰਨ ਸਰ ਜਬ ਤਾਰੇ ਆਪ ਹੀ ਆਪਣੀ ਗੁਰੀਓ ਚਾਰੇ ਤੁਮ ਸਭ ਹੀ ਤੇਰਾ ਤਨ ਲਾਲਮ ਜਾਣਤ ਪੇਰ ਭੇਦੇ ਹਰਿਆਲਮ ਨਨੰਕਾਰ ਬਕਾਲਨ ਲੰਬਿ ਆਦ ਨਿੰਦ ਨਾ ਦੇ ਸੰਭ ਤਾਕਾ ਮੂੜ ਚਾਰ ਦਵੇ ਦਾ ਜਾ ਕੋ ਕੇਵਨ ਭਾਵਤ ਬੇਦਾ ਤਾਕੋ ਕਿਰਪਾ ਹਣ ਨਮਾਨਤ ਮਹਾ ਮੂੜ ਕਚ ਪੇਦ ਨਾ ਜਾਣਤ ਮਹਾ ਦੇਵ ਕੋ ਕਹਿ ਸਦਾ ਸਿਵ ਨਰੰਕਾਰ ਕਾ ਚਿਨਿਤ ਨਹਿ ਪੇਵ ਆਪ ਹੀ ਆਪਣੀ ਮਦਹੈ ਦੇਤੀ ਵਰਨਤ ਭਿੰਨ ਭਿੰਨ ਕਿਸ ਦੇਤੀ ਤੁਮਰਾ ਲਖਾਣ ਜਾਇ ਪਸਾਰ ਕਹਿ ਸਜਾ ਵਰਤਮ ਸੰਸਾਰ ਏਕੈ ਰੂਪ ਅਨੂਪ ਸਰੂਪ ਪਾਰੰਗਤ ਤੂੰ ਰਾਵ ਕਹਿ ਕੋ ਪਾਇ ਅੰਡਰ ਜੀ ਰਸਿ ਤ੍ਰਿ ਕੀ ਨਿਤ ਪੂਜ ਖਾਣ ਬਹੁ ਰਾਇ ਜੀ ਨੇ ਕਹੁ ਕੋ ਰਾਜਾ ਹੋ ਬੈਠਾ ਕੋ ਸਿੰਧ ਪੈ ਸੰਕਟ ਗੇਠਾ ਸਕਰੀ ਸੀਤ ਕਾਇ ਚੰਬਵਾਰ ਜਗਾਰ ਸਰੂਪ ਸੰਭਵ ਅਬਰ ਚਾ ਮੇਰੀ ਤੁਮ ਕਰੋ ਸੇਖੀ ਬਾਰ ਸੇਖ ਸੰਗਰੋ ਦੁਸ਼ਰੀ ਥੇੜ ਵਰਤ ਪਾਤਾ ਸਕਲ ਮਲੇਛ ਕਰੋ ਰਣ ਘਾਤਾ ਜੀ ਤੂਸਾ ਧਰਨੀ ਪਰੇ ਤਿਨ ਕਰਿ ਸੁਧ ਤੁਹਾ ਮਰੇ ਪੁਰਖ ਜਨੁ ਉਪਰਿ ਇਤਿਹਾਰੇ ਦਿਨ ਕੈ ਤੁਮ ਸੰਗਟ ਸੁਪਟਾਰੇ ਜੋ ਕਲ ਕੋਇਕ ਭਾਰਤ ਐ ਹੈ ਤਾਕੇ ਕਾਲ ਨਿਕਟਨੇ ਹੈ ਰਚਾ ਹੋਇ ਤਾ ਸਭ ਕਾਲਾ ਦੂਸਰੇ ਸੈ ਤਤ ਕਾਲਾ ਫਿਰ 파ਰਿਸੁ ਜਾਨਰਿ ਹੋ ਤਾਕੇ ਤਾਉ ਤਰਕਮੋ ਹਰ ਹੋਰੇ ਦਿ ਸਿਧ ਕਰਮੋ ਸਭ ਹੋਇ ਦਿ ਸਾਸ ਸਕੇ ਨਾ ਕੋਇਕ ਭਾਰਤਿ ਤੁਮੈ ਸਮਾਰਾ ਕਾਲ 파ਸਟੇ ਤਾਇ ਉਬਾਰ ਇਨਰ ਨਾਮ ਤੇ ਹਾਰੋ ਕਹਾ ਦਾਰੇ ਦਿਸ ਦੋਗ ਤੇ ਰਹਾ ਖੜਗ ਕੇਤ ਮੈਂ ਸਰਨ ਪਿਹਾਰੀ ਆਪ ਹਾਰ ਦਲੇ ਹੋ ਬਾਰੀ ਸਰਬ ਤੋਰ ਮੋ ਸੁਹਾਏ ਜਿਸ ਦੋਵਤਲੇ ਹੋ ਬਚਾਈ ਖੜਗ ਕੇਤ ਮੈਂ ਸਰਨ ਪਿਹਾਰੀ ਆਪ ਹਾਰ ਦਲੇ ਹੋ ਬਾਰੀ ਸਰਬ ਤੋਰ ਮੋ ਸੁਹਾਏ ਜਿਸ ਦੋਵਤਲੇ ਹੋ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ